ਵਾਲਾ ਬਣਿਆ ਤੇ ਨਾਲ ਹੀ ਬਾਸਕਟਬਾਲ ਲੜਕੀਆਂ ਲਈ ਉਹ ਗਰਾਊਂਡ ਬਣਾਇਆ ਹੈ।
ਪਿੱਛੇ ਆ ਜਾਓ ਜੀ। ਇੱਕ ਮਿੰਟ ਸਰ।
ਇੱਕ ਮਿੰਟ ਸਰ, ਇੱਕ ਮਿੰਟ ਖੜੋ।
ਪਿੱਛੇ ਹੋ ਜਾਓ। ਮੈਂਗਲ ਸਿੰਘ, ਥੋੜਾ ਪਿੱਛੇ।
ਠੀਕ ਹੈ ਜੀ।
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਇਹ ਆਪਾਂ ਤਾਂ। ਖਾਲਸਾ ਜੀ। ਨਾਲ ਸਾਰਾ ਵਿੱਚ ਆਉਣਾ ਚਾਹੀਦਾ ਟੈਕਸ ਵੀ।
ਬਹੁਤ ਸਾਰੇ ਮੈਂਬਰ ਸਾਹਿਬਾਨ ਸਾਡੇ ਵਿਚਕਾਰ, ਮੈਨੇਜਰ ਸਾਹਿਬ, ਸਾਬਕਾ ਮੈਨੇਜਰ ਸਾਹਿਬ ਵਾਸਦੇਵ ਸ਼ਰਮਾ ਜੀ, ਉਹ ਵੀ ਆਏ ਹੈ, ਕਿਉਂਕਿ ਉਹਨਾਂ ਦਾ ਨਾਮ ਮੈਂ ਇਸ ਕਰਕੇ ਵਿਸ਼ੇਸ਼ ਤੌਰ ਤੇ ਲਿਆ ਹੈ। ਉਹ ਹਰ ਵਾਰ 50 ਲੜਕੀਆਂ ਇਧਰ ਸੀਨੀਅਰ ਸੈਕੰਡਰੀ ਸਕੂਲ ਤੇ ਲਗਭਗ 20 ਲੜਕੀਆਂ ਪ੍ਰਾਇਮਰੀ ਸਕੂਲ ਦੀਆਂ ਨੂੰ 11-1100 ਦੇ ਨਾਲ ਉਹ ਹਰ ਸਾਲ ਸਨਮਾਨਿਤ ਕਰਦੇ ਆ। ਸੋ ਇੱਕ ਵਾਰ ਫੇਰ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਵਿੱਚ ਇਸ ਤੋਂ ਪਹਿਲਾਂ ਇੰਨੇ ਕੰਮ ਨਹੀਂ ਹੋਏ, ਕਿਉਂਕਿ ਹਰ ਸਕੂਲ ਦੇ ਵਿੱਚ, ਪੰਜਾਬ ਦੇ ਹਰ ਸਕੂਲ ਦੇ ਵਿੱਚ, ਉਹਦੇ ਵਿੱਚ
ਤੇ ਉਹਨਾਂ ਦੇ ਨਾਲ ਆਏ ਹੋਏ ਪਤਵੰਤੇ ਸੱਜਣ, ਪਿੰਡ ਦੇ ਸਰਪੰਚ, ਪੰਚਾਇਤ ਮੈਂਬਰ, ਐਸਐਮਸੀ ਦੇ ਚੇਅਰਮੈਨ, ਮੈਂਬਰ ਸਾਹਿਬਾਨ, ਵਿਦਿਆਰਥਣਾਂ ਅਤੇ ਉਹਨਾਂ ਦੇ ਮਾਪਿਆਂ ਦਾ ਇੱਥੇ ਪਹੁੰਚਣ ਤੇ ਅਸੀਂ ਸਮੂਹ ਸਟਾਫ ਵੱਲੋਂ ਜੀ ਆਇਆਂ ਆਖਦੇ ਹਾਂ।
ਇਸ ਬਾਜਾਖਾਨਾ ਸਕੂਲ ਨੇ ਜਿੱਤੀ ਹੈਗੀ। 120 ਬੱਚੇ ਭਾਗ ਲੈਣਾ ਬਹੁਤ ਵੱਡੀ ਗੱਲ ਹੁੰਦੀ ਹੈ ਸਕੂਲ ਵਾਸਤੇ, ਜਿਸ ਵਿੱਚੋਂ ਕਬੱਡੀ 14, 17, 19 ਗੋਲਡ ਮੈਡਲ ਜਿੱਤੇ। ਇਸ ਵਿੱਚੋਂ ਕਬੱਡੀ under 19, kho kho under 19, table tennis under 19 ਦੋ ਵਿਦਿਆਰਥਣਾਂ ਨੇ ਗੋਲਡ ਮੈਡਲ ਜਿੱਤਿਆ ਹੈ ਤੇ ਕਬੱਡੀ ਵਿੱਚ ਵੀ ਬੱਚਿਆਂ ਨੇ ਜਿਹੜਾ ਗੋਲਡ ਮੈਡਲ ਆ ਉਹ ਪ੍ਰਾਪਤ ਕੀਤਾ ਹੈ। ਇਸ ਤੋਂ ਇਲਾਵਾ ਜਿਹੜੀਆਂ ਪੰਜਾਬ ਸਰਕਾਰ ਦੀਆਂ ਸਟੇਟ ਲੈਵਲ ਤੇ ਖੇਡਾਂ ਹੋਈਆਂ ਸੀ, ਉਹਨਾਂ ਵਿੱਚ ਸਾਡੇ 22 ਬੱਚਿਆਂ ਨੇ ਜਿਹੜਾ ਪਾਰਟੀਸਪੇਟ ਕੀਤਾ ਹੈ, ਜਿਸ ਵਿੱਚੋਂ ਪੰਜ ਗੋਲਡ ਅਤੇ ਦੋ ਜਿਹੜੇ ਸਿਲਵਰ ਮੈਡਲ ਹੈ ਉਹ ਸਾਡੇ ਸਕੂਲ ਵੱਲੋਂ ਪ੍ਰਾਪਤ ਕੀਤੇ ਗਏ। ਇਸ ਤੋਂ ਇਲਾਵਾ ਜੋ ਇਸ ਸਕੂਲ ਵਿੱਚ ਉਦਘਾਟਨ ਕੀਤਾ ਜਾ ਰਿਹਾ ਅੱਜ, ਜਿਨ੍ਹਾਂ ਕੰਮਾਂ ਦਾ ਸਰਕਾਰ ਵੱਲੋਂ ਜੋ ਸਾਨੂੰ ਗ੍ਰਾਂਟ ਪ੍ਰਾਪਤ ਹੋਈ ਹੈ, ਉਸ ਵਿੱਚ ਆਰਟ ਐਂਡ ਕਰਾਫਟ ਰੂਮ ਲਈ 9,55,000 ਦੀ ਗ੍ਰਾਂਟ ਆਈ ਸੀ।
ਬਾਸਕਟਬਾਲ ਗਰਾਊਂਡ ਲਈ 5,70,000 ਦੀ ਗ੍ਰਾਂਟ ਹੈ ਜਿਹੜੀ ਸਰਕਾਰ ਵੱਲੋਂ ਜਾਰੀ ਕੀਤੀ ਸੀ ਅਤੇ ਚਾਰ ਦੀਵਾਰੀ ਦੇ ਨਵੀਨੀਕਰਨ ਲਈ 6,10,000 ਦੀ ਗ੍ਰਾਂਟ ਹੈ ਜਿਹੜੀ ਉਹ ਜਾਰੀ ਕੀਤੀ ਗਈ ਸੀ। ਇਸ ਤਰ੍ਹਾਂ ਕੁੱਲ ਹੈ ਜਿਹੜੀ 21,35,000 ਰੁਪਏ ਇਸ ਸਰਕਾਰ ਵੱਲੋਂ ਇਸ ਸਕੂਲ ਨੂੰ ਜਿਹੜੇ ਉਹ ਦਿੱਤੇ ਗਏ ਆ ਤੇ ਜਿਸ ਨਾਲ ਸਾਡੀਆਂ ਬਹੁਤ ਸਾਰੀਆਂ ਲੋੜਾਂ ਹੈ ਤੇ ਸਾਡੀਆਂ ਸਮੱਸਿਆਵਾਂ ਜਿਹੜੀਆਂ ਉਹ ਹੱਲ ਹੋਈਆਂ। ਬਹੁਤ ਬਹੁਤ ਧੰਨਵਾਦ ਜੀ।
ਉਹ ਹੋਰ ਸਰਕਾਰ ਦੇ ਹੁੰਦਾ ਸੀ ਤੇ ਸਰਕਾਰ ਹੋਰ ਦੀ ਹੁੰਦੀ ਸੀ। ਬੜੇ ਲੰਬੇ ਸਮੇਂ ਬਾਅਦ ਸਾਡੇ ਕੋਲ ਸਰਕਾਰ ਵੀ ਉਹੀ ਹੈ ਤੇ ਐਮਐਲਏ ਵੀ ਉਹੀ ਹੈ ਤੇ ਸਾਡੀਆਂ ਆਸਾਂ ਉਮੀਦਾਂ ਵੀ ਬਹੁਤ ਹੈ। ਤੇ ਮੈਨੂੰ ਪਤਾ ਹੈ ਕਿਉਂਕਿ ਬਹੁਤ ਵਾਰੀ ਸਟੇਜਾਂ ਤੇ ਤੁਹਾਨੂੰ ਕਿਹਾ ਵੀ ਹੈ ਤੇ ਤੁਹਾਡੀ ਇੱਕ ਇੱਕ ਖੂਨ ਦੇ ਵਿੱਚ ਵਸੀ ਹੋਈ ਹੈ ਸਾਡੀ ਮੰਗ, ਤੇ ਮੈਂ ਇੱਥੋਂ ਮੰਚ ਤੋਂ ਕੋਈ ਵੀ ਦੁਹਰਾਉਂਦਾ ਨਹੀਂਗਾ। ਤੇ ਤੁਸੀਂ ਪੂਰੇ ਇਲਾਕੇ ਨੂੰ ਪੂਰੀ ਤਰ੍ਹਾਂ ਰੰਗਲਾ ਬਣਾਉਣਾ ਹੈ ਤੇ ਅਸੀਂ ਤੁਹਾਡੀ ਵੋਟਾਂ ਦੇ ਨਾਲ ਫੇਰ ਦੁਬਾਰਾ ਪੇਟੀਆਂ ਭਰਨੀਆਂ, ਵਾਅਦਾ ਰਿਹਾ ਇਸ ਮੰਚ ਤੋਂ। ਤੇ ਸਾਡੇ ਬਹੁਤ ਹੀ ਸਤਿਕਾਰਤ ਐਮਐਲਏ ਸਾਹਿਬ, ਕਿਉਂਕਿ ਜਦੋਂ
Today, I am going to deliver a speech on drug addiction. So, let's get started. Johann Hari says, addiction is an adaptation. It is not you. It is the cage you live in. It means dependency upon something. So, drug addiction means the dependency upon drugs. As we all know that drug is an illegal case, but however, people inject it or smoke it in many ways. Eating drugs can affect human body, means our body both mentally and physically also. The drug is not a dangerous substance itself, but people misuse it in many ways. It is highly dangerous. It can cause serious health problems if one takes it regularly. The drug has become trend in today's world. Today's generation has become obsessed with drugs. There are different type of drugs like alcohol, nicotine, opium and many more. The government should come up with strict rules and regulations regarding the production of these drugs. The smuggling of drugs can be reduced as much as possible. In conclusion, I want to say that drug is a very major problem in today's world. One should stay away from drugs. Now I have put my views in front of you. I hope you all are understood well. Thank you so much for giving me your precious time. Let's speak English, be confident and rock the world.
ਸਰ ਸਿੱਖਿਆ ਖੇਤਰ ਵਿੱਚ ਯੋਗਦਾਨ ਤੋਂ ਬਾਅਦ as a campus manager school ਦੇ ਵਿੱਚ ਕੰਮ ਕਰ ਰਹੇ ਨੇ, ਪਰ ਬਹੁਤ ਜਿਹੇ ਗੁਣ ਨੇ ਇਹਨਾਂ ਦੇ ਵਿੱਚ। ਕਹਿੰਦੇ ਨੇ ਕਿ ਜਿੱਥੇ ਫਿੱਟ ਕਰਦੀ ਉੱਥੇ ਫਿੱਟ ਹੋ ਜਾਂਦੇ ਨੇ। ਸ਼ਾਇਦ ਕੈਂਪਸ ਮੈਨੇਜਰ ਦੀ ਜਿਹੜੀ ਗੱਲ ਕੀਤੀ ਸੀ, ਉਹਨਾਂ ਨੂੰ ਯਾਦ ਆ ਗਈ ਕਿ ਜੋ ਸੇਵਾ ਨਿਭਾ ਰਹੇ ਨੇ, ਇੱਕ ਮਲਟੀਟਾਸਕਿੰਗ ਕੰਮ। ਜੀ ਆਇਆਂ ਨੂੰ ਐਮਐਲਏ ਸਾਹਿਬ। ਬੜੇ ਲੰਬੇ ਸਮੇਂ ਤੋਂ ਅਸੀਂ ਵੇਟ ਕਰ ਰਹੇ ਸੀ। ਕਹਿੰਦੇ ਸਾਡੇ ਮਨ ਦੇ ਵਿੱਚ ਵੀ ਵਲਵਲੇ ਉੱਠਦੇ ਸੀ ਕਿ ਐਮਐਲਏ ਸਾਹਿਬ ਨੂੰ ਬੁਲਾਈਏ, ਪਰ ਗੱਲ ਇਹ ਵੀ ਸੀ ਵੀ ਕੁਝ ਹੋਵੇ ਤਾਂ ਸਹੀ ਜੋ ਦਿਖਾਈਏ। ਸਕੂਲ ਦੇ ਵਿੱਚ ਜਦੋਂ ਜੁਆਇਨ ਕੀਤਾ ਅੱਜ ਤੋਂ 2 ਸਾਲ ਪਹਿਲਾਂ, ਤਾਂ ਚਾਰ ਦੀਵਾਰੀ ਵੀ ਨਵੀਂ ਬਣਨ ਵਾਲੀ ਸੀ, ਬੁਰਾ ਹਾਲ ਸੀ, ਕਮਰਿਆਂ ਦੀ ਵੀ ਡਿਮਾਂਡ ਸੀ, ਬਿਲਡਿੰਗ ਸੀ ਪਰ ਰੰਗ ਰੋਗਨ ਹੋਣ ਵਾਲਾ ਅੱਜ ਵੀ ਅਸੀਂ ਮੰਗਾਂਗੇ ਉਹ ਵੀ ਤੁਹਾਡੇ ਤੋਂ। ਜਿੱਥੇ ਅਸੀਂ ਬੈਠੇ ਹਾਂ, ਇਹ ਜਗ੍ਹਾ ਵੀ ਪਤਾ ਨਹੀਂ ਕਿੰਨੀ ਭਰਤ ਪੈ ਪੈ ਕੇ ਲੈਵਲ ਦੇ ਵਿੱਚ ਆਈ ਹੈ। ਪਰ ਤੁਹਾਡੇ ਮੈਂ ਇੱਥੇ ਗੱਲ ਕਰਨੀ ਚਾਹਾਂਗਾ, ਪਿੰਡ ਦੇ ਲੋਕ ਬਹੁਤ ਚੰਗੇ ਨੇ, ਬੜੀ ਮਦਦ ਕੀਤੀ ਸਾਡੀ ਭਰਤ ਪਵਾਉਣ ਦੇ ਵਿੱਚ ਵੀ, ਤੇ ਆਹ ਜਿਹੜੀ ਇੰਟਰਲੌਕ ਲੱਗੀ ਸਾਰੀ, ਇਹ ਵੀ ਪੰਚਾਇਤ ਨੇ ਤੁਹਾਡੀ ਸਰਕਾਰ ਦੇ ਸਮੇਂ ਦੇ ਵਿੱਚ ਇਹ ਕੰਮ ਹੋਇਆ। ਕਾਫੀ ਸੁਧਾਰ ਸਕੂਲ ਦੇ ਵਿੱਚ ਹੋ ਗਿਆ, ਚਾਰ ਦੀਵਾਰੀ ਆ ਗਈ ਆ, ਕਮਰਾ ਵੀ ਆ ਗਿਆ। ਵੱਡੀ ਗੱਲ ਇਹ ਆ ਸਰ, ਦੇਖੋ ਤੁਸੀਂ ਸਾਨੂੰ 751 ਦੇਖਦੇ ਹੋ, ਅਸੀਂ ਕਮਰਾ ਵੀ ਬਣਾਉਂਦੇ ਆ, ਉਹਦੇ ਵਿੱਚ ਟੱਚ ਪੈਨਲ ਵੀ ਲਵਾਉਂਦੇ ਆ। ਸਰਕਾਰ ਕਹਿੰਦੇ ਵੀ 60,000 'ਚ ਤੁਸੀਂ ਪ੍ਰੋਜੈਕਟਰ ਲਾ ਦਿਓ। ਅਸੀਂ ਬੂੰਦ ਬੂੰਦ ਇਕੱਠੀ ਕਰਦੇ ਹਾਂ ਤੇ 1,20,000 ਦਾ ਟੱਚ ਪੈਨਲ ਬਣਾਉਂਦੇ ਆ ਵਿੱਚ। ਤੇ ਵੱਡੀ ਗੱਲ ਕਿ ਉਹ ਰਸੋਈ ਦੇ ਸਰੀਏ ਆ, ਉਹ ਵੀ ਖੋਰ ਭੋਰ ਕੇ ਰਸੋਈ ਵੀ ਬਣਵਾ ਲੈਂਦੇ। 10-20 ਹਜ਼ਾਰ ਕੋਲੋਂ ਲਾਇਆ ਫੇਰ ਵੀ, ਪਰ ਜਦੋਂ ਕੁਝ ਮਿਲਦਾ ਉਦੋਂ ਕੁਝ ਹੁੰਦਾ, ਖਾਲੀ ਹੱਥ ਤਾਂ ਕੁਝ ਵੀ ਨਹੀਂ ਹੁੰਦਾ।
ਸਾਡੇ ਸਿੱਖਿਆ ਮਹਿਕਮੇ ਦੇ ਨੁਮਾਇੰਦੇ ਵੀ ਇੱਥੇ ਬੈਠੇ ਨੇ, ਉਹ ਵੀ ਉਦੋਂ ਸਕੂਲ ਦੇ ਵਿੱਚ ਪਹਿਲਾਂ ਆਉਂਦੇ ਸੀ। ਤਾਂ ਇੱਕ ਸਕੂਲ ਥੋੜਾ ਬਾਰਡਰ ਤੇ ਜਿਹੇ ਤੇ ਰਹਿ ਜਾਂਦਾ ਫਰੀਦਕੋਟ ਜ਼ਿਲ੍ਹੇ ਦੇ, ਘੱਟ ਚੱਕਰ ਲੱਗਦਾ, ਪਰ ਜਦੋਂ ਵੀ ਕੋਈ ਨੁਮਾਇੰਦਾ ਆਉਂਦਾ ਪਰ ਖੁਸ਼ ਹੁੰਦਾ। ਇੱਕ ਗ੍ਰੀਨਰੀ ਹੈ ਸਕੂਲ ਦੇ ਵਿੱਚ, ਬੈਠਣ ਨੂੰ ਮਨ ਵੀ ਕਰਦਾ ਤੇ ਪੜ੍ਹਾਈ ਦਾ ਮਾਹੌਲ ਵੀ ਵਧੀਆ। ਤੁਸੀਂ ਬੱਚੇ ਜਿਹੜੇ ਬੋਲ ਕੇ ਗਏ ਆ ਦੇਖਿਆ, ਜਿਹੜਾ ਬੋਲਣ ਦਾ ਐਕਸੈਂਟ ਹੈ ਇੰਗਲਿਸ਼ ਦਾ, ਬੜੀ ਮਿਹਨਤ ਕਰਾਈ ਜਾਂਦੀ ਹੈ ਸਕੂਲ ਦੇ ਵਿੱਚ। ਅੱਛੇ ਅਧਿਆਪਕ ਨੇ, ਇੱਕ ਇਨਵਾਇਰਨਮੈਂਟ ਬੜਾ ਅੱਛਾ ਸਕੂਲ ਦਾ, ਕਲਚਰਲ ਐਕਟੀਵਿਟੀਜ਼ ਨੇ, ਖੇਡਾਂ ਦੇ ਵਿੱਚ ਨੇ। ਤੁਹਾਡੀ ਬਦੌਲਤ ਹੀ ਆ ਕਿ ਬਾਸਕਟਬਾਲ ਗਰਾਊਂਡ ਜਿਹੜਾ ਅਸੀਂ ਸਾਲ ਡੇਢ ਸਾਲ ਤੋਂ ਕੋਸ਼ਿਸ਼ ਕਰ ਰਹੇ ਕਿ ਸਾਨੂੰ ਮਿਲੇ। ਸਾਡੇ ਡੀਪੀ ਸਾਹਿਬ ਬੜੇ ਮਿਹਨਤੀ ਨੇ, ਭੱਜ ਦੌੜ ਕਰਕੇ ਤੇ ਸਰਕਾਰ ਦੇ ਯਤਨਾਂ ਨਾਲ ਬਾਸਕਟਬਾਲ ਗਰਾਊਂਡ ਬਣ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਕੋਟਕਪੂਰਾ ਬਾਸਕਟਬਾਲ ਦੀ ਨਰਸਰੀ ਕਿਹਾ ਜਾਂਦਾ ਹੈ, ਇਸ ਸਕੂਲ ਦੇ ਵਿੱਚੋਂ ਵੀ ਬਹੁਤ ਪਲੇਅਰ ਨਿਕਲਣਗੇ, ਸਾਨੂੰ ਯਕੀਨ ਹੈ ਇਸ ਗੱਲ ਦਾ ਪੂਰਾ। ਜਿਹੜਾ EMPLOYEE ਮਿਹਨਤੀ ਹੁੰਦਾ, ਉਹਦੇ ਲਈ ਅਸੀਂ ਅੱਖਾਂ ਬੰਦ ਕਰਕੇ ਸਾਈਨ ਕਰ ਦਿੰਦੇ ਹੁੰਦੇ ਹਾਂ ਵੀ ਇਹਨੇ ਕੰਮ ਠੀਕ ਹੀ ਕਰਨਾ। ਤਾਂ ਡੀਪੀ ਸਾਹਿਬ ਲਈ ਅਸੀਂ ਕਹਿ ਸਕਦੇ ਹਾਂ ਕਿ ਬੜੇ ਮਿਹਨਤੀ ਨੇ, ਜ਼ਰੂਰ ਬੱਚੇ ਕੱਢਣਗੇ ਇੱਥੋਂ। ਇੱਕ ਸਾਨੂੰ ਬਿਲਡਿੰਗ ਦੇ ਲਈ, ਵੈਸੇ ਤਾਂ ਹੁੰਦਾ ਵੀ ਓਪਨ ਮੰਚ ਤੋਂ ਨਹੀਂ ਗੱਲ ਕਰਦਾ, ਪਰ ਬਿਲਡਿੰਗ ਨੂੰ ਰੰਗ ਕਰਾਉਣ ਦੇ ਲਈ ਸਾਨੂੰ ਜ਼ਰੂਰ ਥੋੜ੍ਹੇ ਬਹੁਤੇ ਪੈਸਿਆਂ ਦੀ ਜ਼ਰੂਰਤ ਪਏਗੀ, ਉਹ ਅਸੀਂ ਡਿਮਾਂਡ ਵੀ ਕਰਾਂਗੇ ਤੁਹਾਡੇ ਤੋਂ। ਤੇ ਸਾਨੂੰ ਪਤਾ ਜੋ ਸੁੰਦਰ ਸਰ ਨੇ ਕਹੀ ਸੀ ਕਿ ਜੇ ਤੁਸੀਂ ਹਾਂ ਵੀ ਐਂ ਵੀ ਸਿਰ ਹਿਲਾਤਾ ਤਾਂ ਹੋ ਜਾਣਾ, ਕਹਿਣ ਦੀ ਲੋੜ ਨਹੀਂ ਪੈਣੀ, ਤੁਸੀਂ ਹਿਲਾਤਾ ਨਾਲੇ ਸਿਰ। ਜ਼ਿਆਦਾ ਸਾਡੇ ਸਕੂਲ ਦੀਆਂ ਕੋਈ ਡਿਮਾਂਡਸ ਨਹੀਂ, ਬਸ ਇਹ ਛੋਟੀਆਂ ਛੋਟੀਆਂ ਗੱਲਾਂ। ਬਾਕੀ ਸਮੂਹ ਪੰਚਾਇਤ ਦਾ ਤੇ ਸਾਡੇ ਸਰਪੰਚ ਸਾਹਿਬ ਜਿਹੜੇ ਪੰਜਾਬ ਲੈਵਲ ਤੇ ਬੜੇ ਮਸ਼ਹੂਰ ਨੇ, ਤੇ ਇਹ ਜੋ ਸਾਰਾ ਟੈਂਟ ਲਵਾਇਆ, ਪ੍ਰਬੰਧ ਕੀਤਾ, ਇਹਨਾਂ ਦੇ ਯਤਨਾਂ ਸਦਕਾ ਸਾਡਾ ਰੁਪਈਆ ਨਹੀਂ ਲੱਗਣ ਦਿੱਤਾ ਇਹਨਾਂ ਨੇ। ਹੌਸਲਾ ਅਫਜ਼ਾਈ ਇਹਨਾਂ ਨੇ ਕੀਤੀ ਕਿ ਤੁਸੀਂ ਬੇਧੜਕ ਹੋ ਕੇ ਖਰਚਾ ਕਰੋ, ਜਿੰਨੇ ਪੈਸੇ ਲੱਗਣਗੇ ਅਸੀਂ ਪਿੱਛੇ ਨਹੀਂ ਹਟਦੇ, ਤੇ ਇੰਨੇ 'ਚ ਹੀ ਸਾਨੂੰ ਹੌਸਲਾ ਮਿਲ ਜਾਂਦਾ ਕੰਮ ਕਰਨ ਦੇ ਲਈ। ਇੱਕ ਗੱਲ ਜਿਹੜੀ ਕੋਟਕਪੂਰਾ ਸਕੂਲ ਦੀ ਕੀਤੀ ਐਮਐਲਏ ਸਾਹਿਬ, ਤੁਹਾਡੀ ਸਰਕਾਰ ਦੇ ਯਤਨਾਂ ਸਦਕਾ ਹੀ ਹੈ ਕਿ ਕੋਟਕਪੂਰਾ ਬॉयਜ਼ ਸਕੂਲ ਨੂੰ ਬਾਸਕਟਬਾਲ, ਉਹ ਵੀ ਫੀਫਾ ਲੈਵਲ ਦਾ, ਉਸ ਨੋਰਮ ਦੇ ਬਣਾਉਣ ਦੇ ਲਈ 1 ਕਰੋੜ ਰੁਪਈਆ ਤੁਹਾਡੀ ਸਰਕਾਰ ਨੇ ਸਾਨੂੰ ਦੇ ਦਿੱਤਾ। ਮਜ਼ਾ ਆਉਂਦਾ ਕੰਮ ਕਰਨ ਦਾ ਜਦੋਂ ਅਫਸਰ ਸਰਕਾਰਾਂ ਬਾਂਹ ਫੜਦੀਆਂ ਨੇ, ਕਹਿੰਦੀਆਂ ਵੀ ਤੁਸੀਂ ਤਕੜੇ ਹੋ ਕੇ ਲੱਗੋ, ਅਸੀਂ ਤੁਹਾਡੇ ਨਾਲ ਹਾਂ। ਤੇ ਇਕੱਲਾ ਇਹ ਸਕੂਲ ਨਹੀਂ, ਸਾਡੇ ਜੈਤੋ ਬਲੋਕ ਦੇ ਕਾਫੀ ਅੱਛੇ ਅੱਛੇ ਸਕੂਲ ਨੇ। ਤੁਸੀਂ ਵੀ ਜਾਂਦੇ ਰਹਿੰਦੇ ਹੋ, ਸਾਨੂੰ ਵੀ ਮੌਕਾ ਮਿਲਦਾ ਤੁਹਾਡੇ ਨਾਲ ਵੀ, ਵੈਸੇ ਵੀ ਆਫੀਸ਼ੀਅਲੀ ਅਸੀਂ ਜਾਂਦੇ ਹਾਂ। ਬੜੀਆਂ ਗ੍ਰਾਂਟਾਂ ਆਈਆਂ ਨੇ ਤੇ ਬੜੇ ਸਾਡੇ ਹੈਡਮਾਸਟਰ ਸਾਹਿਬ ਸਾਡੇ ਨਿੱਕੇ ਜਿਹੇ ਸੱਦੇ ਤੇ ਅੱਜ ਆਏ ਹੋਏ ਨੇ, ਪ੍ਰਿੰਸੀਪਲ ਸਾਹਿਬ ਆਏ ਹੋਏ ਨੇ, ਤੇ ਇਹਨਾਂ ਦੇ ਸਕੂਲ ਵੀ ਦੇਖਣ ਯੋਗ ਨੇ।
ਬੜਾ ਅੱਛਾ ਕੰਮ ਕਰ ਰਹੇ ਨੇ। ਸਾਰਿਆਂ ਦੀ ਹੌਸਲਾ ਅਫਜ਼ਾਈ ਦੀ ਜ਼ਰੂਰਤ ਹੈ। ਇਕੱਲਾ ਬਾਜਾਖਾਨਾ ਗਰਲਸ ਸਕੂਲ ਨਹੀਂ, ਅਸੀਂ ਜੇ ਉੱਤੇ ਹੋ ਕੇ ਸੋਚੀਏ ਤਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਆ। ਸਾਡੇ ਡਿਪਟੀ DO ਸਾਹਿਬ ਬੈਠੇ ਨੇ, ਕੋਈ ਗੱਲ ਹੋ ਜਾਂਦੀ ਹੈ, ਸਾਡੇ ਦੀਪਕ ਜੀ ਬੈਠੇ ਨੇ, ਨੋਡਲ ਨੇ ਸਾਡੇ, ਮਾੜੀ ਮੋਟੀ ਗੱਲ ਹੋ ਜਾਂਦੀ ਹੈ ਤਾਂ ਸਾਡਾ ਹੌਸਲਾ ਅਫਜ਼ਾਈ ਕਰਦੇ ਨੇ, ਹੋਰ ਹੌਸਲੇ ਨਾਲ ਅਸੀਂ ਕੰਮ ਕਰ ਸਕਦੇ ਹਾਂ। ਮਾੜੀ ਮੋਟੀਆਂ ਗੱਲਾਂ ਨੂੰ ਅਸੀਂ ਫਿਰ ਗੋਲਦੇ ਹਾਂ। ਤਾਂ ਇੱਕ ਵਾਰੀ ਫੇਰ ਤੁਹਾਡਾ ਸਾਡੇ ਸਕੂਲ ਦੇ ਵਿੱਚ ਆਉਣ ਦੇ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਹੁਣ ਤਾਂ ਸਾਨੂੰ ਐਂ ਲੱਗਦਾ ਵੀ ਸਰ ਕਹਿੰਦੇ ਹੁੰਦੇ ਆ ਵੀ ਤੁਸੀਂ MLA, ਮੈਨੂੰ ਵੀ ਲੱਗਦਾ ਮੈਂ MLA ਹੀ ਹਾਂ।
ਲੜਕੀਆਂ ਇਸ ਸਕੂਲ ਦੀਆਂ ਨੂੰ ਉਹ 11-1100। ਸਰਦਾਰ ਲਛਮਣ ਸਿੰਘ ਜੀ ਭਗਤੂਆਣਾ, ਸਾਡੇ ਬਹੁਤ ਹੀ ਨੌਜਵਾਨ ਸ਼ਹੀਦਾਂ ਨੂੰ ਵੀ ਅਸੀਂ ਸਨਮਾਨਿਤ ਕਰਨ ਦੀ ਖੁਸ਼ੀ ਲਵਾਂਗੇ। ਸਾਡੇ ਬੜੇ ਹੀ ਉਦਮੀ ਤਿੰਨੋਂ ਹੀ ਸਰਪੰਚ ਸਾਹਿਬ ਸ਼੍ਰੀ ਕਪਲ ਕੁਮਾਰ ਜੀ, ਮੁੱਖ ਅਧਿਆਪਕ ਸੂਰਜਪੁਰੀ, ਉਹਨਾਂ ਨੂੰ ਵੀ ਸਨਮਾਨਿਤ ਕਰਕੇ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਖੁਸ਼ੀ ਮਹਿਸੂਸ ਕਰ ਰਹੇ ਹਾਂ। ਪ੍ਰਸਿੱਧ ਮੰਚ ਸੰਚਾਲਕ, ਫਰੀਦਕੋਟ ਦੀ ਸ਼ਾਨ, ਸਾਡੇ ਬਹੁਤ ਹੀ ਸਤਿਕਾਰਤ ਜਸਵੀਰ ਜੱਸੀ ਜੀ, ਕਿਉਂਕਿ ਬਹੁਤ ਸਾਰੇ ਸ਼੍ਰੀ ਵਿਨੈ ਗਰਗ ਜੀ, ਸ਼੍ਰੀ ਵਿਨੈ ਗਰਗ ਜੀ। ਮੰਟਾ ਸਿੰਘ, ਤੁਸੀਂ ਸਨਮਾਨਿਤ ਹੋ ਗਏ ਸੀ? ਅੱਛਾ।
ਇਸ ਦੇ ਨਾਲ ਹੀ ਸਰਕਾਰੀ ਮਿਡਲ ਸਕੂਲ ਮੁੰਡੇ ਦੇ ਸਟਾਫ ਮੈਂਬਰ ਨੂੰ ਬੇਨਤੀ ਕਰੂੰਗਾ, ਉਹਨਾਂ ਨੂੰ ਵੀ ਉਹ ਵੀ ਸਟੇਜ ਤੇ ਆਉਣ, ਅਸੀਂ ਉਹਨਾਂ ਦੇ ਬੱਚਿਆਂ ਨੂੰ ਵੀ ਸਨਮਾਨਿਤ ਕਰਨਾ ਹੈ। ਸਭ ਤੋਂ ਪਹਿਲਾਂ
ਕਿਉਂਕਿ ਜਲਦੀ ਤੇ ਮੈਂ ਸਾਡਾ ਸੀਨੀਅਰ ਸੈਕੰਡਰੀ ਸਕੂਲ, ਉਹ ਮਹਾਨ ਖਿਡਾਰੀ ਜਿਨ੍ਹਾਂ ਦੀ ਯਾਦ ਦੇ ਵਿੱਚ ਇਹ ਸਕੂਲ ਬਣਿਆ ਹੈ, ਹਰਜੀਤ ਬਰਾੜ ਬਾਜਾਖਾਨਾ, ਇਹਦਾ ਸਮੂਹ ਸਟਾਫ ਇੱਕ ਵਾਰ ਸਟੇਜ ਤੇ ਆ ਜੇ ਤਾਂ ਕਿ ਆਪਾਂ ਅੱਜ ਦੇ ਮੁੱਖ ਮਹਿਮਾਨ ਜੀ ਨਾਲ ਆਪਣੀ ਇੱਕ ਯਾਦਗਾਰੀ ਫੋਟੋ ਕਰਵਾ ਸਕੀਏ। ਬਹੁਤ ਘੱਟ ਹੈ। ਸ਼੍ਰੀ
कहें तो चर्चा नहीं होती। ਦੇਖੋ, ਸ਼੍ਰੀ
ਘਰ ਦੀ ਗਰੀਬੀ ਜਾਂ ਤੁਹਾਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨਗੇ ਤੁਹਾਡੇ ਇਹ ਛੋਟੇ ਛੋਟੇ ਬੱਚੇ, ਜੇ ਪੜ੍ਹ ਲਿਖ ਕੇ ਅਫਸਰ ਬਣ ਜਾਣ। ਸੋ ਮੈਂ ਤੁਹਾਨੂੰ ਸਾਰੇ ਜਣਿਆਂ ਨੂੰ ਇਹੀ ਬੇਨਤੀ ਕਰਦਾ, ਆਓ ਇਹਨਾਂ ਵੱਲ ਧਿਆਨ ਦਈਏ। ਇੱਕ ਸਰਕਾਰ ਨੇ ਜਿਹੜੀ ਮੁਹਿੰਮ ਵਿੱਢੀ ਆ ਯੁੱਧ ਨਸ਼ਿਆਂ ਵਿਰੁੱਧ, ਸੋ ਇਹ ਪ੍ਰੋਸੈਸ ਜਿਹੜਾ ਚੱਲਦਾ ਸੀ, ਇਹ ਅੱਜ ਦਾ ਨਹੀਂ ਚੱਲਦਾ, 3 ਸਾਲਾਂ ਦਾ ਚੱਲਦਾ। ਹੁਣ ਜਾ ਕੇ ਜਿਹੜੇ ਘਰ ਉਹ ਢਾਉਣ ਲੱਗੇ ਆ, ਕਿਉਂਕਿ ਕੋਈ ਵੀ ਚੀਜ਼ ਇੱਕ ਦਿਨ 'ਚ ਨਹੀਂ ਹੁੰਦੀ। ਅਸੀਂ ਜਿੰਨੀਆਂ ਗਰੰਟੀਆਂ, ਜਿੰਨੇ ਵਾਅਦੇ ਕੀਤੇ ਆ, ਚਾਹੇ ਉਹ ਬਿਜਲੀ ਦਾ ਹੋਵੇ, ਭਾਵੇਂ ਸਿਹਤ ਸਹੂਲਤਾਂ ਦਾ, ਸਿੱਖਿਆ ਦਾ ਹੋਵੇ, ਚਾਹੇ ਉਹ ਹਜ਼ਾਰ ਹਜ਼ਾਰ ਰੁਪਈਏ ਦਾ ਹੋਵੇ ਬੀਬੀਆਂ ਨੂੰ ਦੇਣਾ ਜਿਹੜਾ, ਚਾਹੇ ਉਹ ਰੁਜ਼ਗਾਰ ਦਾ ਹੋਵੇ, ਉਹ ਅਸੀਂ ਉਹਦੇ ਤੇ ਵਰਕ ਕਰਕੇ ਪੂਰੇ ਕਰ ਰਹੇ ਹਾਂ ਉਹਨਾਂ ਨੂੰ। ਚਾਰ ਕੁ ਜਿਹੜੀਆਂ ਗਰੰਟੀਆਂ ਅਸੀਂ ਆਪਦੀਆਂ ਪੂਰੀਆਂ ਕਰ ਚੁੱਕੇ ਹਾਂ ਲਗਭਗ। ਜਿਹੜੀ ਇੱਕ ਰਹਿੰਦੀ ਆ 1100 ਰੁਪਈਆ, ਉਹ ਵੀ ਅਸੀਂ ਦੇਵਾਂਗੇ। ਪਰ ਅਸੀਂ ਜਿਹੜੀਆਂ ਤੁਹਾਨੂੰ ਵੋਟਾਂ ਮੰਗੀਆਂ ਸੀ, ਉਹ ਇਹ ਕਹਿ ਕੇ ਮੰਗੀਆਂ ਸੀ ਵੀ 5 ਸਾਲਾਂ 'ਚ ਭਾਈ ਅਸੀਂ ਆਹ ਆਹ ਕੰਮ ਕਰਾਂਗੇ। ਅਸੀਂ ਆਏਂ ਤਾਂ ਕਿਹਾ ਨਹੀਂ ਵੀ ਕਿਸੇ ਨੂੰ ਵੀ ਮਹੀਨੇ ਦਾ ਕੰਮ ਆ ਜੀ, ਅਸੀਂ ਮਹੀਨੇ 'ਚ ਕਰ ਦਿਆਂਗੇ ਸਾਰੇ ਕੰਮ ਹੀ। ਆਈਂ ਕਿਹਾ ਸੀਗਾ ਤੁਹਾਨੂੰ ਵੀ ਆ 5 ਸਾਲਾਂ 'ਚ ਕੰਮ ਕਰਾਂਗੇ। ਤੁਸੀਂ ਸਾਨੂੰ 5 ਸਾਲਾਂ ਦਾ ਸਮਾਂ ਦਿੱਤਾ। ਯਕੀਨ ਰੱਖੋ, ਜਿੰਨੀਆਂ ਗਰੰਟੀਆਂ, ਜਿੰਨੇ ਵਾਅਦੇ ਆ, ਉਹ ਪੂਰੇ ਕਰਕੇ ਤੁਹਾਡੇ 'ਚ ਆਵਾਂਗੇ, ਤੁਹਾਡੇ ਤੋਂ ਵੋਟਾਂ ਮੰਗਾਂਗੇ। ਇਹ ਆ ਕੇ ਕਵਾਂਗੇ ਵੀ ਪਹਿਲਾਂ ਵਾਲੇ ਲੀਡਰ ਨਾ ਕਹਿ ਸਕਦੇ ਆ, ਨਾ ਕਿਸੇ ਨੇ ਕਹਿਣਾ। ਮੈਂ ਤੁਹਾਨੂੰ ਜ਼ਰੂਰ ਆ ਕੇ ਇਹ ਕਹੂੰਗਾ ਵੀ ਜੇ ਤਾਂ ਕੰਮ ਕੀਤਾ ਤਾਂ ਵੋਟ ਪਾ ਦਿਓ ਬੇਸ਼ੱਕ ਦੀ, ਜੇ ਨਹੀਂ ਕੀਤਾ ਤਾਂ ਭਾਵੇਂ ਨਾ ਪਾਇਓ। ਇਹ ਕਿਸੇ 'ਚ ਹਿੰਮਤ ਨਹੀਂ ਹੁੰਦੀ ਇੰਨੀ ਗੱਲ ਕਹਿਣ ਦੀ। ਸੋ ਮੈਂ ਬੱਚਿਆਂ ਨੂੰ ਵੀ ਇਹ ਕਹਿਣਾ ਚਾਹੁੰਦਾ, ਬੱਚਿਓ, ਜਿਹੜੇ ਤੁਹਾਡੇ ਟੀਚਰਸ ਹੁੰਦੇ ਆ, ਇਹ ਤੁਹਾਡੇ ਮਾਂ ਪਿਓ ਹੀ ਹੁੰਦੇ ਆ, ਕਿਉਂਕਿ ਜਿਹੜੇ ਮਾਂ ਪਿਓ ਤੁਹਾਨੂੰ ਜ਼ਿੰਦਗੀ ਤੇ ਲੈ ਕੇ ਆਉਂਦੇ ਆ, ਤੁਹਾਨੂੰ ਜੀਵਨ ਦਿਖਾਉਂਦੇ ਆ, ਪਰ ਜਿਉਣਾ ਤੇ ਰਹਿਣਾ ਤੁਹਾਨੂੰ ਤੁਹਾਡੇ ਅਧਿਆਪਕ ਸਿਖਾਉਂਦੇ ਆ। ਓਨਾ ਹੀ ਜਿਹੜਾ ਇੱਜ਼ਤ ਮਾਣ ਇਹਨਾਂ ਦਾ ਕਰਿਆ ਕਰੋ ਜਿੰਨਾ ਆਪਦੇ ਮਾਂ ਪਿਓ ਦਾ ਕਰਦੇ ਹੋ। ਔਰ ਕਿਉਂਕਿ ਮੈਨੂੰ ਵੀ ਪਤਾ, ਮੇਰੇ ਫਾਦਰ ਸਾਹਿਬ ਲੈਕਚਰਰ ਸੀ, ਮਦਰ ਟੈਕਨੀਕਲ ਡਿਪਾਰਟਮੈਂਟ 'ਚ ਸੁਪਰਡੈਂਟ ਸੀ। ਇਹ ਇਹੋ ਜਿਹਾ ਕਿੱਤਾ ਹੈ ਅਧਿਆਪਕਾਂ ਦਾ ਜਿਹਨੂੰ 2 ਨੰਬਰ ਦੀ ਕੋਈ ਕਮਾਈ ਨਹੀਂ ਹੁੰਦੀ। ਇਹ ਆਪਦੀ ਜੇਬ ਚੋਂ ਲਾ ਕੇ, ਜਿਵੇਂ ਇਹਨਾਂ ਨੇ ਦੱਸਿਆ ਵੀ ਅਸੀਂ ਸਕੂਲ ਨੂੰ ਗ੍ਰਾਂਟ ਆਈ ਸੀ, ਅਸੀਂ ਫਿਰ ਵੀ ਆਪਦੇ ਕੋਲੋਂ ਕੀਤਾ। ਅਧਿਆਪਕ ਹਮੇਸ਼ਾ ਇਹ ਚਾਹੁੰਦਾ ਵੀ ਮੇਰਾ ਸਕੂਲ ਆ ਜਿਹੜਾ ਸੋਹਣਾ ਹੋਵੇ। ਆਪਾਂ ਪ੍ਰਾਈਵੇਟ ਸਕੂਲਾਂ 'ਚ ਜਾਂਦੇ ਆ, ਉੱਥੇ ਹੋ ਸਕਦਾ ਕੋਈ ਬੀਐਡ ਵੀ ਹੋਵੇ, ਕੋਈ ਪਲੱਸ 2 ਵੀ ਹੋਊਗਾ, ਕੋਈ 10ਵੀਂ ਪਾਸ ਟੀਚਰ ਵੀ ਹੋਊਗਾ, ਪਰ ਜਿਹੜੇ ਸਰਕਾਰੀ ਸਕੂਲਾਂ 'ਚ ਟੀਚਰ ਲੱਗਦੇ ਆ, ਉਹ ਸਾਰਿਆਂ ਤੋਂ ਵੱਧ ਕੈਪੇਬਲ ਹੁੰਦੇ ਆ ਪ੍ਰਾਈਵੇਟ ਸਕੂਲਾਂ ਦੇ ਅਧਿਆਪਕਾਂ ਨਾਲੋਂ ਵੀ। ਕਿਉਂ? ਕਿਉਂਕਿ ਉਹ ਪੜ੍ਹ ਲਿਖ ਕੇ, ਟੈਸਟ ਦੇ ਕੇ, ਕਿਸੇ ਨੇ ਟੈਟ ਦਾ ਟੈਸਟ ਕਲੀਅਰ ਕਰਨਾ ਜਾਂ ਯੋਗਤਾ ਦੇ ਆਧਾਰ ਤੇ ਨੌਕਰੀ ਲੱਗਦੀ ਹੈ ਸਰਕਾਰੀ। ਤਾਂ ਸਾਰਿਆਂ ਤੋਂ ਵੱਧ ਤਾਂ ਉਹੀ ਕੈਪੇਬਲ ਹੋਊਗਾ ਜਿਹੜਾ ਰੜ ਕੇ ਆਇਆ ਹੋਊਗਾ, ਜਿਹੜਾ ਟੈਸਟ ਦੇ ਕੇ ਆਇਆ ਹੋਊਗਾ। ਸੋ ਇਹੀ ਮੈਂ ਤੁਹਾਨੂੰ ਬੇਨਤੀ ਕਰਦਾ, ਸਰਕਾਰ ਇਸੇ ਚੀਜ਼ ਦਾ ਜਿਹੜਾ ਫਰਕ ਮਿਟਾਉਣ ਲੱਗੀ ਆ, ਤੁਹਾਡੇ ਸਾਰਿਆਂ ਦੇ ਸਾਥ ਨਾਲ ਸੰਭਵ ਆ। ਮੈਂ ਬਹੁਤ ਗੱਲਾਂ ਇਹੋ ਜਿਹੀਆਂ ਜਿਹੜੀਆਂ ਸਕੂਲਾਂ ਵਾਸਤੇ ਸਰਕਾਰ ਨੇ ਕੀਤੀਆਂ, ਮੈਨੂੰ ਦੱਸਦੇ ਹੋਏ ਵੀ ਮਾਣ ਮਹਿਸੂਸ ਹੁੰਦਾ। ਪਹਿਲਾਂ ਕੀ ਹੁੰਦਾ ਸੀਗਾ, ਬਹੁਤ ਸਕੂਲ ਇਹੋ ਜਿਹੇ ਸੀ ਜਿੱਥੇ ਬੱਚੇ ਟਾਟਾਂ ਤੇ ਦਰੀਆਂ ਤੇ ਬਹਿ ਕੇ ਪੜ੍ਹਦੇ ਹੁੰਦੇ ਸੀ। ਪਰ ਮੈਂ ਮਾਣ ਨਾਲ ਕਹਿ ਸਕਦਾ, ਅੱਜ ਦੇ ਸਮੇਂ 'ਚ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਉਪਰਾਲੇ ਦੌਰਾਨ ਇੱਕ ਵੀ ਪੰਜਾਬ 'ਚ ਇਹੋ ਜਿਹਾ ਸਕੂਲ ਹੈ ਨਹੀਂ ਜਿੱਥੇ ਬੱਚੇ ਥੱਲੇ ਬਹਿ ਕੇ ਪੜ੍ਹਦੇ ਆ। ਸਾਰੇ ਸਕੂਲਾਂ 'ਚ ਜਿਹੜਾ ਡੈਸਕ ਆ, ਉਹ ਪ੍ਰੋਵਾਈਡ ਕਰ ਦਿੱਤੇ।
ਸੋ ਮੈਂ ਇਹੀ ਬੇਨਤੀ ਕਰਦਾ ਤੁਹਾਨੂੰ, ਆਓ ਰਲ ਮਿਲ ਕੇ ਪੰਜਾਬ ਨੂੰ ਸਵਾਰੀਏ, ਕਿਉਂਕਿ ਇਕੱਲਾ ਬੰਦਾ ਤੇ ਨਾ ਹੀ ਕੋਈ ਐਮਐਲਏ, ਨਾ ਹੀ ਕੋਈ ਸਰਕਾਰ ਕਰ ਸਕਦੀ ਹੈ, ਤੁਹਾਡੇ ਸਾਰਿਆਂ ਦੇ ਸਾਥ ਨਾਲ ਸੰਭਵ ਹੈ। ਸੋ ਮੈਂ ਬੱਚਿਆਂ ਤੋਂ ਵੀ ਇੱਕ ਜਿਹੜਾ ਵਾਅਦਾ ਲੈਣਾ ਚਾਹੁੰਦਾ। ਮੇਰੀ ਗੱਲ ਸੁਣਦੇ ਪਏ ਆ ਬੱਚੇ ਸਾਰੇ ਜਣੇ? ਸੋ ਮੈਂ ਤੁਹਾਡੇ ਤੋਂ ਇਹ ਵਾਅਦਾ ਲੈਣਾ, ਕੋਈ ਵੀ ਬੱਚਾ ਨਸ਼ਾ ਨਹੀਂ ਕਰੂਗਾ, ਨਸ਼ਾ ਕਰਨ ਵਾਲੇ ਦੇ ਨਾਲ ਨਹੀਂ ਰਹੂਗਾ। ਜੇ ਤੁਹਾਡੇ ਆਲੇ ਦੁਆਲੇ ਕਿਤੇ ਹੁੰਦਾ, ਆਪਦੇ ਮਾਪਿਆਂ ਨੂੰ, ਆਪਦੇ ਅਧਿਆਪਕ ਨੂੰ ਜ਼ਰੂਰ ਦੱਸੋ। ਕਰੋਗੇ ਇਹ ਕੰਮ? ਫਿਰ ਹੱਥ ਖੜਾ ਕਰਕੇ ਦੱਸੋ ਸਾਰੇ ਜਣੇ।
ਉੱਚੀ ਆਵਾਜ਼ ਦੇ ਵਿੱਚ।
ਚਲੋ, ਸੋ ਅੱਜ ਤੋਂ ਤੁਸੀਂ ਸਾਰੇ ਬੱਚੇ ਐਮਐਲਏ ਆ, ਕਿਉਂਕਿ ਇਹ ਮੇਰੀ ਜ਼ਿੰਮੇਵਾਰੀ ਹੈ, ਮੈਂ ਆਪਦੀ ਜ਼ਿੰਮੇਵਾਰੀ ਤੁਹਾਨੂੰ ਦੇ ਚੱਲਾਂ ਹੁਣ। ਤੁਸੀਂ ਸਾਰੇ ਜਣੇ ਐਮਐਲਏ ਆ, ਤੁਸੀਂ ਧਿਆਨ ਰੱਖਣਾ ਇਸ ਗੱਲ ਦਾ ਵੀ ਕੋਈ ਨਸ਼ਾ ਤਾਂ ਨਹੀਂ ਕਰਦਾ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ। ਸੋ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, ਤੁਸੀਂ ਸਾਰੇ ਜਣੇ ਆਏ, ਬਹੁਤ ਮਾਣ ਸਨਮਾਨ ਦਿੱਤਾ। ਸਾਰੇ ਸਟਾਫ ਦਾ, ਸਮੂਹ ਸਟਾਫ ਦਾ, ਸਾਰੀ ਪੰਚਾਇਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ ਬੱਚੇ, ਐਮਐਲਏ ਸਾਹਿਬ ਨੇ ਕਿਹਾ ਵੀ ਸਾਰੇ ਬੱਚੇ ਐਮਐਲਏ ਹੈ ਤੇ ਵਾਕਈ।